ਜਿਹਦੀ ਸਰਕਾਰ ਆਉਂਦੀ ਆ, ਉਹਨੂੰ ਫੰਡਿੰਗ ਦੇ ਕੇ ਤੇ ਸ਼ੈਲਟਰ ਲੈ ਲੈਂਦੇ ਆ ਉਹ। ਪਰ ਇਹਨਾਂ ਨੇ ਪਿਛਲੇ ਮੌਕਿਆਂ 'ਚ ਕੀਤਾ ਕੀ ਆ? ਜਿਹੜੇ ਮੌਕੇ ਆਪਾਂ ਇਹਨਾਂ ਨੂੰ ਦੇ ਕੇ ਵੇਖੇ, ਮੈਂ ਵੀ ਉਹਨਾਂ ਵਿੱਚੋਂ ਹੀ ਆ, ਪਰ ਇਹਨਾਂ ਨੇ ਕੁਝ ਨਹੀਂ ਕੀਤਾ। ਗੌਰਮੈਂਟ ਹਸਪੀਟਲਾਂ ਦੇ ਹਾਲ ਵੇਖ ਲਓ, ਇੰਨੇ ਇੰਨੇ ਮਾੜੇ ਆ ਕਿ ਲੋਕਾਂ ਨੂੰ ਉੱਥੇ ਕੀੜੇ ਪਏ ਆ। ਜਿਹੜੇ ਮੌਜੂਦਾ ਸਿਟਿੰਗ ਐਮਪੀ ਆ, ਐਮਐਲਏ ਆ, ਜਿਨ੍ਹਾਂ ਦੇ ਏਰੀਏ ਦੇ ਵਿੱਚ ਹਸਪੀਟਲ ਆਉਂਦੇ ਆ, ਇਹ ਉਹਨਾਂ ਦੇ ਫਰਜ਼ ਬਣਦੇ, ਉਹਨਾਂ ਨੇ ਕੀਤੇ ਨਹੀਂ ਆ। ਜਿਹੜੇ ਇਹ ਮੌਕੇ ਮੰਗਦੇ ਆ ਨਾ, ਇਹ ਮੌਕੇ ਮੰਗਦੇ ਆ ਆਪਣੀਆਂ ਜਾਇਦਾਦਾਂ ਨੂੰ ਵਧਾਉਣ ਲਈ। ਇਸ ਗੱਲਾਂ ਤੋਂ ਅੱਕ ਕੇ ਅਸੀਂ ਇਹ ਸਟੈਂਡ ਲਿਆ ਆ ਕਿ ਅਸੀਂ ਆਪ ਇਹਨਾਂ ਦੇ ਸਾਹਮਣੇ ਖਲੋ ਕੇ ਕਾਗਜ਼ ਭਰਾਂਗੇ, ਆਪ ਸਾਹਮਣੇ ਇਹਨਾਂ ਦੇ ਲੜਾਂਗੇ।
ਅੰਮ੍ਰਿਤਸਰ ਦੀ ਸਿਆਸਤ ਦੇ ਬਾਰੇ ਕਿਹਾ ਜਾਂਦਾ ਹੈ ਕਿ ਦਿੱਗਜ਼ਾਂ ਦੀ ਸਿਆਸਤ ਹੈ। ਉੱਥੋਂ ਇਸ ਵਾਰ ਵੀ ਲੋਕ ਸਭਾ ਦੇ ਲਈ ਦਿੱਗਜ ਉਮੀਦਵਾਰ ਮੈਦਾਨ ਦੇ ਵਿੱਚ ਨੇ। ਉੱਥੋਂ ਹੀ ਇੱਕ ਆਮ ਨੌਜਵਾਨ ਵੀ ਚੋਣ ਲੜਨ ਜਾ ਰਿਹਾ ਹੈ। ਉਹ ਕਹਿੰਦਾ ਹੈ ਕਿ ਮੈਂ ਵੀ ਇਹਨਾਂ ਦਿੱਗਜ਼ਾਂ ਦਾ ਮੁਕਾਬਲਾ ਕਰਾਂਗਾ, ਚੋਣ ਮੈਦਾਨ ਦੇ ਵਿੱਚ ਉਤਰਾਂਗਾ ਤੇ ਸਾਹਮਣੇ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਜਿਹੜੀ ਟੱਕਰ ਆ ਉਹ ਦੇਵਾਂਗਾ। ਮੇਰੇ ਨਾਲ ਰੇਸ਼ਮ ਸਿੰਘ ਵੜੈਚ ਨੇ ਇਸ ਮੁਲਾਕਾਤ ਦੇ ਵਿੱਚ, ਉਹਨਾਂ ਤੋਂ ਜਾਣਾਂਗੇ ਉਹਨਾਂ ਨੇ ਇਹ ਫੈਸਲਾ ਕਿਉਂ ਕੀਤਾ, ਕਿਉਂ ਉਹ ਚੋਣ ਮੈਦਾਨ ਦੇ ਵਿੱਚ ਉਤਰਨਾ ਚਾਹੁੰਦੇ ਨੇ। ਬਾਈ ਜੀ, ਤੁਸੀਂ ਇਹ ਕਿਉਂ ਜਿਹੜਾ ਫੈਸਲਾ ਕੀਤਾ? ਸਭ ਤੋਂ ਪਹਿਲਾਂ ਆਪਣੇ ਬਾਰੇ ਜ਼ਰੂਰ ਜਾਣਕਾਰੀ ਦਿਓ, ਜਿਹੜੇ ਤੱਕ ਅੱਜ ਤੱਕ ਕੰਮਾਂ ਦੇ ਵਿੱਚ ਤੁਸੀਂ ਐਕਟਿਵ ਸੀਗੇ, ਕੀ ਤੁਸੀਂ ਉਹਨਾਂ ਨੂੰ ਹੋਰ ਅੱਗੇ ਲੈ ਕੇ ਜਾਣਾ ਚਾਹੁੰਦੇ ਹੋ ਜਾਂ ਤੁਹਾਡੀ ਮਨਸ਼ਾ ਕੀ ਸੀਗੀ?
ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ। ਵੇਖੋ, ਅਸੀਂ ਕਿਸਾਨੀ ਜਦੋਂ ਦਾ ਧਰਨਾ ਲੱਗਾ ਆ, ਉਦੋਂ ਦੇ ਵੀ ਅਸੀਂ ਸੋਨੀਆ ਮਾਨ ਉਹਨਾਂ ਦੇ ਨਾਲ ਉੱਥੇ ਇੱਕ ਸਾਲ ਡਟੇ ਰਹੇ ਆ। ਪਿੰਡਾਂ 'ਚੋਂ ਵੀ ਆਪਾਂ ਸਾਰੇ ਪਿੰਡਾਂ ਦੇ ਵਿੱਚ ਉੱਥੋਂ ਰੈਲੀਆਂ ਕਰਾ ਕੇ, ਕਿਸ ਪੋਲੀਟੀਕਲ ਰੈਲੀਆਂ ਤੇ ਸਾਰੇ ਕਰਾਉਂਦੇ ਕਰਾਉਂਦੇ ਆ, ਆਪਾਂ ਕਿਸਾਨੀ ਲਈ ਰੈਲੀਆਂ ਕਰਾ ਕੇ ਲੋਕਾਂ ਨੂੰ ਇਕੱਠੇ ਕਰਕੇ ਬੱਸਾਂ 'ਚ ਬਿਠਾ ਬਿਠਾ ਕੇ ਆਪਾਂ ਦਿੱਲੀ ਧਰਨੇ 'ਤੇ ਲੈ ਕੇ ਜਾਂਦੇ ਰਹੇ ਹਾਂ। ਹੁਣ ਵੀ ਖਨੌਰੀ ਬਾਰਡਰ 'ਤੇ ਆਪਾਂ ਤਕਰੀਬਨ ਹਫ਼ਤੇ ਬਾਅਦ ਚੱਲ ਜਾਈਦਾ ਆ। ਕਿਸੇ ਵੀ ਚੀਜ਼ ਦੀ ਕਿਸਾਨਾਂ ਨੂੰ ਲੋੜ ਹੋਵੇ, ਦਵਾਈਆਂ ਦੀ, ਕੋਈ ਵੀ ਚੀਜ਼, ਮੱਛਰ ਬਹੁਤ ਆ ਉੱਥੇ ਹੁਣ, ਮੱਛਰ ਦੀਆਂ ਟਿਊਬਾਂ, ਕੁਛ ਵੀ ਚਾਹੀਦਾ ਹੋਵੇ, ਆਪਾਂ ਉੱਥੇ ਹਾਜ਼ਰ ਰਹੀਦਾ ਆ। ਬਾਕੀ ਇਹ ਆ ਕਿ ਜਿਹੜੀ ਗੱਲ ਰਹੀ ਆਪਣੇ ਹਲਕੇ ਦੀ, ਸਾਡੇ ਹਲਕੇ ਦੇ ਵਿੱਚ ਬਹੁਤ ਜਿਹੜਾ ਸਾਨੂੰ ਇਹ ਸਟੈਪ ਚੁੱਕਣਾ ਪਿਆ ਆ। ਹਰ ਵਾਰੀ ਇਹ ਲੀਡਰ ਮੌਕਾ ਮੰਗਦੇ ਆ ਕਿ ਸਾਨੂੰ ਇੱਕ ਮੌਕਾ ਹੋਰ ਦੇ ਦਿਓ, ਇੱਕ ਮੌਕਾ ਹੋਰ ਹੋਰ ਦੇ ਦਿਓ, ਪਰ ਇਹਨਾਂ ਨੇ ਪਿਛਲੇ ਮੌਕਿਆਂ 'ਚ ਕੀਤਾ ਕੀ ਆ? ਜਿਹੜੇ ਮੌਕੇ ਆਪਾਂ ਇਹਨਾਂ ਨੂੰ ਦੇ ਕੇ ਵੇਖੇ, ਮੈਂ ਵੀ ਉਹਨਾਂ ਵਿੱਚੋਂ ਹੀ ਆ ਕਿ ਜਿਨ੍ਹਾਂ ਨੇ ਇਹਨਾਂ ਨੂੰ ਮੌਕੇ ਦਿੱਤੇ ਆ ਜਾਂ ਹੋਰ ਵੀ ਲੋਕਾਂ ਅੱਗੇ ਲੋਕਾਂ ਦੇ ਅੱਗੇ ਹੱਥ ਜੋੜ ਜੋੜ ਕੇ ਇਹਨਾਂ ਨੂੰ ਵੋਟਾਂ ਪਵਾਈਆਂ ਆ, ਪਰ ਇਹਨਾਂ ਨੇ ਕੁਛ ਨਹੀਂ ਕੀਤਾ। ਗੌਰਮੈਂਟ ਹਸਪੀਟਲਾਂ ਦੇ ਹਾਲ ਵੇਖ ਲਓ, ਇੰਨੇ ਇੰਨੇ ਮਾੜੇ ਆ ਕਿ ਲੋਕਾਂ ਨੂੰ ਉੱਥੇ ਕੀੜੇ ਪਏ ਆ। ਕੀੜੇ ਪੈ ਕੇ ਉਹਨਾਂ ਨੂੰ ਬੰਦ ਕਰ ਦਿੱਤਾ ਜਾਂਦਾ ਵੀ ਆਪੇ ਮਰ ਜੂਗਾ ਤੇ ਇਹਦਾ ਸੰਸਕਾਰ ਕਰ ਦਾਂਗੇ ਤੇ ਗੱਲ ਖਤਮ ਕਰ ਦਾਂਗੇ, ਲਵਾਰਸ ਲਾਸ਼ ਕਹਿ ਕੇ। ਆਹ ਹਾਲ ਆ। ਡਾਕਟਰ ਜਿਹੜੇ ਆ ਉਹ ਕਾਰਡ ਦੇ ਦਿੰਦੇ ਆਪਣਾ ਕਿ ਸਾਡੀ ਕੋਠੀ 'ਚ ਆ ਜਿਓ ਜੀ, ਉੱਥੇ ਹਜ਼ਾਰ ਰੁਪਈਆ ਫੀਸ ਦਿਓ ਫਿਰ ਜਾਓ, ਕੋਈ ਪੁੱਛਣ ਵਾਲਾ ਨਹੀਂ। ਇਹ ਫਰਜ਼ ਕਿਹਦੇ ਬਣਦੇ ਆ? ਇਹ ਸਾਡੇ ਨਹੀਂ ਬਣਦੇ, ਇਹ ਬਣਦੇ ਐਮਪੀ ਦੇ।
ਜਿਹੜੇ ਮੌਜੂਦਾ ਸਿਟਿੰਗ ਐਮਪੀ ਆ, ਐਮਐਲਏ ਆ, ਜਿਨ੍ਹਾਂ ਦੇ ਏਰੀਏ ਦੇ ਵਿੱਚ ਹਸਪੀਟਲ ਆਉਂਦੇ ਆ, ਇਹ ਉਹਨਾਂ ਦੇ ਫਰਜ਼ ਬਣਦੇ, ਉਹਨਾਂ ਨੇ ਕੀਤੇ ਨਹੀਂ ਆ। ਜਿਹੜੇ ਇਹ ਮੌਕੇ ਮੰਗਦੇ ਆ ਨਾ, ਇਹ ਮੌਕੇ ਮੰਗਦੇ ਆ ਆਪਣੀਆਂ ਜਾਇਦਾਦਾਂ ਨੂੰ ਵਧਾਉਣ ਲਈ। ਜਿਹੜੀ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ ਨਾ ਕਿ ਮੇਰੀ ਫਲਾਣੇ ਲੀਡਰ ਨਾਲੋਂ ਪੈਲੀ ਘੱਟ ਆ ਜੀ, ਉਹਦੀ ਪੰਜ ਸੌ ਕਿੱਲਾ ਤੇ ਮੇਰੀ ਤਿੰਨ ਸੌ ਆ, ਇੱਕ ਮੌਕਾ ਸਾਨੂੰ ਹੋਰ ਦਿਓ ਕਿ ਤਾਂ ਕਿ ਮੈਂ ਵੀ ਢਾਈ ਸੌ ਬਣਾ ਲਾਂ, ਮੈਂ ਸਾਢੇ ਪੰਜ ਸੌ ਕਰ ਲਾਂ। ਇਹ ਉਹ ਮੌਕੇ ਮੰਗਦੇ ਆ, ਸਾਨੂੰ ਸਮਝਣ ਦੀ ਲੋੜ ਆ। ਸਾਡਾ ਬਾਰਡਰ ਆ, ਸਾਡਾ ਬਾਰਡਰ ਏਰੀਆ ਅੰਮ੍ਰਿਤਸਰ ਬਾਰਡਰ ਤੇ ਸਾਡਾ ਟ੍ਰੇਡ ਬੰਦ ਕੀਤਾ ਗਿਆ ਆ। ਸਾਨੂੰ ਕਿਹਾ ਜਾਂਦਾ ਕਿ ਪਾਕਿਸਤਾਨ ਜਿਹੜਾ ਤੁਹਾਡਾ ਐਨੀਮੀ ਕੰਟਰੀ ਆ, ਅਡਾਨੀ ਦੇ ਪੋਰਟ ਰਾਹੀਂ ਟ੍ਰੇਡ ਹੋ ਰਿਹਾ ਆ। ਕੀ ਗੱਲ, ਅਡਾਨੀ ਦੇ ਪੋਰਟ ਤੇ ਪਾਕਿਸਤਾਨ ਐਨੀਮੀ ਕੰਟਰੀ ਨਹੀਂ ਆ? ਜਿਹੜੇ ਉੱਥੇ ਅਡਾਨੀ ਦੇ ਪੋਰਟ ਤੇ ਕੰਟੇਨਰ ਆ ਰਹੇ ਆ, ਸ਼ਿਪ ਆ ਰਹੇ ਆ, ਉਹ ਐਨੀਮੀ ਕੰਟਰੀ ਤੋਂ ਨਹੀਂ ਆ ਰਹੇ? ਜੇ ਸਾਡਾ ਟ੍ਰੇਡ ਖੋਲ੍ਹਿਆ ਜਾਵੇ, ਸਾਡਾ ਕਿਸਾਨਾਂ ਦਾ ਮਸਲਾ ਤੇ ਉੱਥੇ ਹੀ ਹੱਲ ਹੁੰਦਾ, ਉਸੇ ਵੇਲੇ ਹੀ ਹੱਲ ਹੁੰਦਾ ਆ। ਆਪਣਾ ਟ੍ਰੇਡ ਸਾਡਾ ਸਾਡੇ ਬਾਏ ਰੋਡ ਟ੍ਰੇਡ ਹੋ ਸਕਦਾ ਆ। ਦਸ ਕਿਲੋ ਦਸ ਮਿੰਟ ਦਾ ਰਸਤਾ ਆ ਸਾਡੇ ਅੰਮ੍ਰਿਤਸਰ ਤੋਂ ਲਾਹੌਰ ਦਾ, ਸਾਡਾ ਟ੍ਰੇਡ ਖੋਲ੍ਹਿਆ ਜਾਵੇ। ਹੋਰ ਬੜੇ ਮਸਲੇ ਆ। ਨਸ਼ੇ ਦਾ ਨਸ਼ੇ ਦਾ ਮੁੱਦਾ ਆ ਜਿਹੜਾ ਕਿ ਸਿਰਫ ਇੱਕ ਮੁੱਦਾ ਹੀ ਬਣ ਕੇ ਰਹਿ ਜਾਂਦਾ ਆ ਇਲੈਕਸ਼ਨਾਂ ਦੇ ਦੌਰਾਨ ਦੌਰਾਨ। ਉਹ ਤੋਂ ਬਾਅਦ ਲ- ਨਸ਼ੇ ਦਾ ਕੋਈ ਪ੍ਰੈਕਟੀਕਲ ਰੂਪ ਦੇ ਵਿੱਚ ਕੋਈ ਉੱਤੇ ਅਮਲ ਨਹੀਂ ਕੀਤਾ ਜਾਂਦਾ ਕਿ ਨਸ਼ੇ ਨੂੰ ਬੰਦ ਕਿੱਦਾਂ ਕਰਨਾ ਆ। ਕੋਈ ਮੀਟਿੰਗ ਨਹੀਂ ਹੁੰਦੀ ਵੀ ਨਸ਼ੇ ਨੂੰ, ਨਸ਼ੇ ਵਾਲੇ ਜਿਹੜੇ ਵੇਚਣ ਵਾਲੇ ਵੱਡੇ ਸਮਗਲਰ ਆ, ਜਿਹਦੀ ਸਰਕਾਰ ਆਉਂਦੀ ਆ ਉਹਨੂੰ ਫੰਡਿੰਗ ਦੇ ਕੇ ਤੇ ਸ਼ੈਲਟਰ ਲੈ ਲੈਂਦੇ ਆ ਉਹ। ਇਸ ਗੱਲਾਂ ਤੋਂ ਅੱਕ ਕੇ ਅਸੀਂ ਇਹ ਸਟੈਂਡ ਲਿਆ ਆ ਕਿ ਅਸੀਂ ਆਪ ਇਹਨਾਂ ਦੇ ਸਾਹਮਣੇ ਖਲੋ ਕੇ ਕਾਗਜ਼ ਭਰਾਂਗੇ, ਆਪ ਸਾਹਮਣੇ ਇਹਨਾਂ ਦੇ ਲੜਾਂਗੇ। ਪਿੰਡਾਂ ਦੇ ਵਿੱਚ ਕੀ ਕਰਦੇ ਆ? ਪਿੰਡਾਂ ਦੇ ਵਿੱਚ ਜਦੋਂ ਵੀ ਉੱਥੇ ਸਾਡੇ ਝਗੜੇ ਹੁੰਦੇ ਪਿੰਡਾਂ 'ਚ, ਜਿਹੜੇ ਲੀਡਰ ਖੁਸ਼ ਹੁੰਦੇ ਆ ਆਪਣੇ, ਇਹਨਾਂ ਨੇ ਆਪ ਕੀ ਕਰਦੇ, ਇੱਕ ਦੂਜੇ ਵੱਲ ਆਪਣੇ ਧੀਆਂ ਪੁੱਤਾਂ ਦੇ ਰਿਸ਼ਤੇ ਕਰਕੇ ਆਪਣੇ ਲਿੰਕ ਸਟਰੋਂਗ ਕਰਦੇ ਆ ਤੇ ਪਿੰਡਾਂ ਦੇ ਵਿੱਚ ਸਾਨੂੰ ਇਹ ਮਰਨ ਤੋਂ ਬਾਅਦ ਵੀ ਨਹੀਂ ਇਕੱਠੇ ਹੋਣ ਦਿੰਦੇ। ਸਾਡੇ ਸ਼ਮਸ਼ਾਨ ਵੱਖਰੇ ਵੱਖਰੇ ਕਰਾਤੇ ਇਹ ਲੀਡਰਾਂ ਨੇ ਪਿੰਡਾਂ ਦੇ ਵਿੱਚ। ਸੋ ਇਹੀ ਮੇਰੀ ਵੀ ਲੋਕਾਂ ਨੂੰ
ਤੁਹਾਨੂੰ ਲੱਗਦਾ ਕਿ ਇਹ ਸਾਰੇ ਮਸਲਿਆਂ ਨੂੰ ਬੜੀ ਦਿੱਗਜ ਲੀਡਰ ਉੱਥੋਂ ਰਹੇ ਨੇ, ਮੰਨਿਆ ਜਾਂਦਾ ਗੁਰਜੀਤ ਸਿੰਘ ਔ- ਔਜਲਾ ਵੀ ਦੋ ਵਾਰ ਉੱਥੋਂ ਐਮਪੀ ਚੁਣੇ ਗਏ ਨੇ, ਹੁਣ ਫਿਰ ਉਹਨਾਂ ਨੇ ਜਿਹੜਾ ਇਲੈਕਸ਼ਨ ਲੜ ਰਹੇ ਨੇ। ਕੈਪਟਨ ਅਮਰਿੰਦਰ ਸਿੰਘ ਉੱਥੋਂ ਚੋਣ ਲੜੇ ਨੇ, ਖਾਸ ਤੌਰ ਤੇ ਬਿਕਰਮ ਸਿੰਘ ਮਜੀਠੀਆ ਉੱਥੋਂ ਕਿੰਨੇ ਚਿਰ ਦੇ ਸਿਆਸਤ ਕਰ ਰਹੇ ਨੇ ਉਸੇ ਇਲਾਕੇ ਤੋਂ, ਉਸੇ ਇਲਾਕੇ ਤੋਂ ਨਵਜੋਤ ਸਿੰਘ ਸਿੱਧੂ ਵੀ ਰਹੇ ਨੇ। ਹੋਰ ਬਹੁਤ ਸਾਰੇ ਨਾਮ ਨੇ ਜਿਹੜੇ ਉਸ ਇਲਾਕੇ ਦੇ ਨਾਲ ਜੁੜੇ ਨੇ, ਉਸ ਇਲਾਕੇ ਦੀ ਨੁਮਾਇੰਦਗੀ ਕਰਦੇ ਨੇ ਜਾਂ ਨੁਮਾਇੰਦਗੀ ਕਰਨ ਦਾ ਦਾਅਵਾ ਕਰਦੇ ਨੇ, ਪਰ ਕੀ ਲੱਗਦਾ ਤੁਹਾਨੂੰ, ਉਹਨਾਂ ਨੇ ਅੱਜ ਤੱਕ ਕੁਝ ਵੀ ਨਹੀਂ ਕੀਤਾ, ਕੋਈ ਸਹੀ ਨੁਮਾਇੰਦਗੀ ਨਹੀਂ ਸੀ ਉਹਨਾਂ ਦੀ?
ਵੇਖੋ, ਜੇ ਤੁਸੀਂ ਗੱਲ ਕੀਤੀ ਮਜੀਠੀਆ ਸਾਹਿਬ ਦੀ, ਮਜੀਠੀਆ ਸਾਹਿਬ ਦੇ ਹਲਕੇ 'ਚ ਬਹੁਤ ਕੰਮ ਹੋਏ ਆ। ਆਪਾਂ ਐਵੇਂ ਕਿਸੇ ਨੂੰ ਨਿੰਦੀ ਜਾਈਏ, ਮਜੀਠੀਆ ਸਾਹਿਬ ਨੇ ਆਪਣੇ ਹਲਕੇ 'ਚ ਕੰਮ ਕੀਤੇ ਆ, ਤਾਂ ਹੀ ਲੋਕ ਅੱਖਾਂ ਬੰਦ ਕਰਕੇ ਉਹਨਾਂ ਨੂੰ ਜਿਤਾ ਦਿੰਦੇ ਆ। ਰਹੀ ਗੱਲ ਬਾਕੀ ਗੁਰਜੀਤ ਔਜਲਾ ਦੀ, ਉਹਨਾਂ ਨੂੰ ਸੱਤ ਸਾਲ, ਸਾਢੇ ਸੱਤ ਸਾਲ ਦਾ ਸਮਾਂ ਮਿਲਿਆ ਸੀ। ਉਹਨਾਂ ਨੂੰ ਹੁਣ ਫੇਰ ਕਿਉਂ ਹੱਥ ਜੋੜ ਕੇ ਲੋਕਾਂ ਦੇ ਕੋਲ ਜਾਣਾ ਪੈਣ ਡਿਆ? ਇਹ ਲੋਕਾਂ ਦੀ ਇਹ ਸੋਚ ਆ ਕਿ ਆਖਰੀ ਇੱਕ ਮਹੀਨਾ ਰਹਿ ਜਾਂਦਾ ਆ, ਲੋਕਾਂ ਦੇ ਬਜ਼ੁਰਗਾਂ ਦੇ ਜਿਹੜੇ ਭੋਗ ਆ ਉਹ ਵੇਖ ਲਓ ਤੇ ਲੋਕ ਇੰਨੇ ਮੂਰਖ ਆ ਕਿ ਵੋਟ ਪਾ ਦੇਣਗੇ ਸਾਨੂੰ। ਪਰ ਹੁਣ ਉਹ ਸਮਾਂ ਲੰਘ ਗਿਆ ਆ, ਹੁਣ ਉਹ ਚੀਜ਼ਾਂ ਨਹੀਂ। ਹੁਣ ਆਮ ਘਰਾਂ ਚੋਂ ਵੀ ਆਪਾਂ ਨਿਕਲ ਕੇ ਇਹਨਾਂ ਦੇ ਸਾਹਮਣੇ ਇਲੈਕਸ਼ਨ, ਮੈਂ ਤੇ ਹੋਰ ਵੀ ਵੀਰਾਂ ਨੂੰ ਬੇਨਤੀ ਕਰਦਾ ਸਾਰੇ ਹਲਕਿਆਂ 'ਚ ਕਿ ਇਹਨਾਂ ਦੇ ਸਾਹਮਣੇ ਕੱਲ੍ਹ ਨੂੰ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਆਉਂਦੀਆਂ, ਤੁਸੀਂ ਕਾਗਜ਼ ਭਰੋ, ਤੁਸੀਂ ਲੜੋ, ਆਪਾਂ ਤੁਹਾਡੇ ਸਾਰੇ ਜਾਣੇ ਨਾਲ ਖਲੋਵਾਂਗੇ। ਕੀ ਗੱਲ, ਇਹਨਾਂ ਦੇ ਬੱਚੇ ਸਾਡੇ ਸਿਰਾਂ ਤੇ ਆ ਕੇ ਬਹਿ ਸਕਦੇ ਆ? ਇਹਨਾਂ ਦੇ ਬੈੱਡਰੂਮਾਂ 'ਚੋਂ ਨਿਕਲ ਕੇ ਲੀਡਰ ਪੈਦਾ ਹੁੰਦੇ ਆ। ਸਾਨੂੰ ਕੀ, ਇਹ ਕਾਹਦੇ ਦਿੱਗਜ ਆ? ਦਿੱਗਜ ਇਹਨਾਂ ਨੂੰ ਲੋਕਾਂ ਨੇ ਬਣਾਇਆ ਆ, ਇਹ ਕੋਈ ਦਿੱਗਜ ਨਹੀਂ ਹੈਗੇ, ਇਹ ਕਿਸੇ ਭਾਂਡੇ ਦੇ ਢੱਕਣ ਨਹੀਂ ਹੈਗੇ। ਮੈਂ ਤਾਂ ਇਹਨਾਂ ਨੂੰ ਬੰਦੇ ਨਹੀਂ ਗਿਣਦਾ ਜਿਹੜੇ ਜਿਨ- ਜਿਹੜੇ ਜ਼ਬਾਨ ਤੋਂ ਮੁੱਕਰ ਮੁੱਕਰ ਜਾਂਦੇ ਆ।
ਹਰ ਪੰਜ ਸਾਲ ਬਾਅਦ ਇਹਨਾਂ ਨੂੰ ਮੌਕਾ ਚਾਹੀਦਾ ਆ। ਪਿਛਲੇ ਪੰਜ ਸਾਲ ਇਹਨਾਂ ਨੇ ਕੀਤਾ ਕੀ, ਦੱਸਣ ਆ ਕੇ ਲੋਕਾਂ ਨੂੰ।
ਤੁਹਾਨੂੰ ਲੱਗਦਾ ਕਿ ਲੋਕ ਤੁਹਾਨੂੰ ਸਮਰਥਨ ਕਰਨਗੇ? ਕਿਉਂਕਿ ਵੱਡੇ ਵੱਡੇ ਸਿਆਸੀ ਲੀਡਰ ਤਾਂ ਪਾਰਟੀ ਬਦਲ ਰਹੇ ਨੇ, ਇੱਕ ਪਾਰਟੀ ਤੋਂ ਦੂਜੀ ਪਾਰਟੀ 'ਚ ਜਾ ਰਹੇ ਨੇ ਟਿਕਟ ਦੇ ਲਈ। ਤੁਹਾਨੂੰ ਨਹੀਂ ਲੱਗਦਾ ਸੀ ਕਿਸੇ ਪਾਰਟੀ ਦੇ ਵਿੱਚ ਕੰਮ ਕਰਨਾ ਚਾਹੀਦਾ ਸੀ? ਇਸ ਤਰ੍ਹਾਂ ਆਜ਼ਾਦ ਦੇ ਤੌਰ ਤੇ ਲੜ ਕੇ ਤੁਸੀਂ ਜਿਹੜਾ ਟੱਕਰ ਦੇ ਪਾਓਗੇ, ਉੱਥੇ ਮੁਕਾਬਲਾ ਕਰ ਪਾਓਗੇ?
ਵੀਰ ਜੀ, ਜਿਹੜੀ ਆਜ਼ਾਦ ਸੋਚ ਹੁੰਦੀ ਆ ਨਾ, ਉਹ ਕਿਸੇ ਪਾਰਟੀ 'ਚ ਨਹੀਂ ਜਾ ਸਕਦੀ, ਕਿਉਂਕਿ ਪਾਰਟੀ ਦੇ ਵਿੱਚ ਜਾ ਕੇ ਹੁਣ ਸਾਡੇ ਕੁੰਵਰ ਵਿਜੇ ਪ੍ਰਤਾਪ ਆ, ਅੰਮ੍ਰਿਤਸਰ ਐਮ ਐਲ ਏ ਨੇ, ਉਹਨਾਂ ਦੀ ਆਜ਼ਾਦ ਸੋਚ ਆ ਨਾ, ਹੋ ਗਏ ਨਾ ਕੈਦ ਉਹ ਪਾਰਟੀ 'ਚ ਆ ਕੇ। ਉਹਨਾਂ ਨੂੰ ਅੱਗੇ ਨਹੀਂ ਆਉਣ ਦਿੱਤਾ ਜਾ ਰਿਹਾ, ਉਹਨਾਂ ਨੂੰ ਕੋਈ ਪਾਵਰ ਹੀ ਨਹੀਂ ਦਿੱਤੀ ਜਾ ਰਹੀ, ਉਹਨਾਂ ਨੂੰ ਕੈਦ ਕਰ ਲਿਆ ਨਾ ਇਹਨਾਂ ਨੇ। ਉਹਨਾਂ ਦੀ ਸੋਚ ਆਜ਼ਾਦ ਆ। ਇਸ ਕਰਕੇ ਮੇਰਾ ਇਹ ਮੰਨਣਾ, ਜਿਹੜੇ ਬੰਦੇ ਦੀ ਸੋਚ ਆਜ਼ਾਦ ਆ, ਜਿਹਨੇ ਨਿਰਪੱਖ ਹੋ ਕੇ ਚੱਲਣਾ, ਉਹਨੂੰ ਕਿਸੇ ਪਾਰਟੀ ਦੀ ਲੋੜ ਨਹੀਂ ਹੈ, ਉਹਨੂੰ ਸਿਰਫ ਲੋਕਾਂ ਦੇ ਸਾਥ ਦੀ ਲੋੜ ਹੈ।
ਤੁਹਾਡੇ ਲੱਗਦਾ ਕਿ ਪਾਰਟੀ ਦੇ ਕੋਲੇ ਬਹੁਤ ਸਾਰੇ ਵਸੀਲੇ ਹੁੰਦੇ ਨੇ, ਬਹੁਤ ਸਾਰੀਆਂ ਪਾਰਟੀਆਂ ਨੇ, ਬਹੁਤ ਸਾਰੇ ਸਾਧਨ ਨੇ ਉਹਨਾਂ ਦੇ ਕੋਲੇ, ਬਹੁਤ ਜ਼ਿਆਦਾ ਪੈਸਾ ਇਲੈਕਸ਼ਨ ਦੇ ਵਿੱਚ ਲੱਗਦਾ, ਤੁਸੀਂ ਉਸ ਤਰੀਕੇ ਦੇ ਨਾਲ ਕਰ ਪਾਓਗੇ ਉਹ ਸਾਰੇ ਅਰੇਂਜਮੈਂਟਸ?
ਬਿਲਕੁਲ ਕਰਾਂਗੇ। ਸਾਨੂੰ ਪੈਸੇ ਦੀ ਲੋੜ ਨਹੀਂ ਆ, ਸਾਨੂੰ ਸਿਰਫ ਲੋਕਾਂ ਲੋਕ ਲੋਕਾਂ ਦਾ ਪਿਆਰ ਚਾਹੀਦਾ ਆ, ਸਾਨੂੰ ਪੈਸੇ ਦੀ ਲੋੜ ਨਹੀਂ ਹੈਗੀ। ਅਸੀਂ ਨਾ ਕੋਈ ਸ਼ਰਾਬਾਂ ਵੰਡਣੀਆਂ ਆ, ਨਾ ਅਸੀਂ ਪੈਸੇ ਵੰਡਣੇ ਆ, ਸਾਨੂੰ ਸਿਰਫ ਲੋਕਾਂ ਦੇ ਪਿਆਰ ਦੀ ਲੋੜ ਆ ਅਤੇ ਲੋਕ ਦੇ ਰਹੇ ਆ।
ਤੁਹਾਡੇ ਵਰਗੇ ਕਈ ਨੌਜਵਾਨ ਆਉਂਦੇ ਨੇ, ਫਿਰ ਉਹ ਚਰਚਾ ਦੇ ਵਿੱਚ ਰਹਿੰਦੇ ਨੇ, ਚਰਚਾ ਦਾ ਵਿਸ਼ਾ ਬਣਦੇ ਨੇ, ਪਰ ਕੁਛ ਹੀ ਸਮਿਆਂ ਦੇ ਬਾਅਦ ਉਹ ਗਾਇਬ ਵੀ ਹੋ ਜਾਂਦੇ ਨੇ ਜਾਂ ਕਿਸੇ ਨਾ ਕਿਸੇ ਸਿਆਸੀ ਧਿਰ ਨੂੰ ਜੁਆਇਨ ਕਰ ਲੈਂਦੇ ਨੇ। ਤੁਹਾਡਾ ਕੋਈ ਅਜਿਹਾ ਇਰਾਦਾ ਤਾਂ ਨਹੀਂ ਇੱਕ ਵਾਰ ਮਸ਼ਹੂਰ ਹੋ ਕੇ ਫਿਰ ਕਿਸੇ ਸਿਆਸੀ ਪਾਰਟੀ ਨੂੰ ਵਜ਼ੀਫਾ ਵੀ?
ਨਹੀਂ ਨਹੀਂ ਵੀਰ ਜੀ, ਇਹੋ ਜਿਹਾ ਕੋਈ ਸਾਡਾ ਇਰਾਦਾ ਨਹੀਂ ਆ। ਅਸੀਂ ਸਾਰੀਆਂ ਸਿਆਸੀ ਪਾਰਟੀਆਂ ਤੋਂ ਅੱਕ ਕੇ ਇੱਧਰ ਆਏ ਹਾਂ। ਸਾਨੂੰ ਪਹਿਲਾਂ ਵੀ ਆਫਰ ਆ, ਮੈਨੂੰ ਕਈ ਪ੍ਰਧਾਨਗੀਆਂ ਦੇ ਵੀ ਆਫਰ ਆ ਕਈ ਪਾਰਟੀਆਂ ਦੇ ਵਿੱਚ। ਸਾਨੂੰ ਕੋਈ ਇਹ ਨਹੀਂ ਹੈ ਕਿ ਅਸੀਂ ਫੇਮਸ ਹੋ ਕੇ ਅਤੇ ਅਸੀਂ ਕਿਸੇ ਪਾਰਟੀ 'ਚ ਰਲ ਜਾਈਏ ਜਾ ਕੇ, ਸਾਡਾ ਕੋਈ ਇਹੋ ਜਿਹਾ ਕੋਈ ਨਹੀਂ ਹੈਗਾ। ਸਾਨੂੰ ਸਿਰਫ ਲੋਕਾਂ ਨਾਲ ਮਤਲਬ ਆ ਕਿ ਲੋਕਾਂ ਦੀ ਆਵਾਜ਼ ਜਿਹੜੀ ਆ ਅਸੀਂ ਚੁੱਕੀਏ।
ਮੌਜੂਦਾ ਸਮੇਂ ਦੇ ਵਿੱਚ ਕੋਈ ਵੀ ਪਾਰਟੀ ਤੁਹਾਨੂੰ ਅਜਿਹੀ ਨਹੀਂ ਲੱਗੀ, ਤੁਹਾਨੂੰ ਲੱਗਿਆ ਜਿੱਥੇ ਕਿ ਤੁਸੀਂ ਕੰਮ ਕਰ ਸਕੋ ਅਤੇ ਉੱਥੇ ਜਾ ਕੇ ਉਹ ਪਾਰਟੀ ਤੁਹਾਨੂੰ ਸਪੇਸ ਦੇਵੇ ਤੁਹਾਡੇ ਮਸਲਿਆਂ ਨੂੰ?
ਮੈਂ ਤੁਹਾਨੂੰ ਗੱਲ ਦੱਸੀ ਤਾਂ ਹੈਗੀ ਆ ਕਿ ਜਿਹੜੀ ਆਜ਼ਾਦ ਸੋਚ ਆ, ਉਹ ਉਹਨੂੰ ਉਹ ਪਾਰਟੀ ਕੈਦ ਕਰ ਦਿੰਦੀ। ਜਿੱਦਾਂ ਕੁੰਵਰ ਵਿਜੇ ਪ੍ਰਤਾਪ ਜੀ ਆ, ਉਹਨਾਂ ਨੂੰ ਕੋਈ ਪਾਵਰ ਹੀ ਨਹੀਂ ਦਿੱਤੀ ਜਾ ਰਹੀ, ਉਹਨਾਂ ਦੇ ਕੰਮ ਹੀ ਨਹੀਂ ਹੋਣ ਦੇ। ਉਹਨਾਂ ਨੂੰ ਦੇਣ ਪਾਵਰ ਇਹ ਆਮ ਆਦਮੀ ਪਾਰਟੀ ਵਾਲੇ ਕਰਨਗੇ ਕੰਮ ਉਹ।
ਹੂੰ
ਜਿੰਨੇ ਉਹਨਾਂ ਕੋਲ ਲੂਪ ਹੋਲ ਪਿਆ ਆ ਸਾਰੇ ਲੀਡਰਾਂ ਦੇ, ਸਾਰਾ ਕੁਝ ਪਿਆ, ਉਹਨਾਂ ਨੂੰ ਖੁੱਲ੍ਹ ਕੇ ਕੰਮ ਹੀ ਨਹੀਂ ਕਰਨ ਦਿੱਤਾ ਜਾ ਰਿਹਾ। ਇਸ ਕਰਕੇ ਮੈਨੂੰ ਕਿਸੇ ਪਾਰਟੀ ਦੀ ਨਹੀਂ ਲੋੜ।
ਜੀ। ਤਾਂ ਇਸ ਮੁਲਾਕਾਤ ਦੇ ਵਿੱਚ ਰੇਸ਼ਮ ਸਿੰਘ ਵੜੈਚ ਹੋਰਾਂ ਦੀ ਗੱਲਬਾਤ ਤੁਸੀਂ ਸੁਣ ਰਹੇ ਸੀ। ਉਹਨਾਂ ਦਾ ਕਹਿਣਾ ਹੈ ਕਿ ਮੈਂ ਕਿਸੇ ਵੀ ਪਾਰਟੀ ਦੇ ਵਿੱਚ ਨਹੀਂ ਜਾਣਾ ਚਾਹੁੰਦਾ ਸੀ, ਨਾ ਜਾਵਾਂਗਾ, ਪਰ ਮੈਂ ਜਿਹੜਾ ਇਹਨਾਂ ਪਾਰਟੀਆਂ ਦੇ ਵਿਰੋਧ, ਇਹਨਾਂ ਦੇ ਸਾਹਮਣੇ ਖੜ੍ਹ ਕੇ ਜਿਹੜਾ ਅੰਮ੍ਰਿਤਸਰ ਤੋਂ ਲੋਕ ਸਭਾ ਦਾ ਇਲੈਕਸ਼ਨ ਹੈ ਉਹ ਲੜਾਂਗਾ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਸੁਰਿੰਦਰ, ਮੈਂ ਮਨਪ੍ਰੀਤ ਸਿੰਘ, nirpakh post ਦੇ ਲਈ। ਧੰਨਵਾਦ।